ਡਾਵਰ ਸਾਹਿਬ ਨੇ ਕਿਹਾ ਸੀ ਕਿ ਇਹ ਨਾਲਾ ਬਣਨ ਤੋਂ ਬਾਅਦ ਇਸ ਮਹੱਲੇ ਦਾ ਰੇਟ 2 ਲੱਖ ਰੁਪਏ ਗਜ ਹੋ ਜਾਏਗਾ, ਲੇਕਿਨ ਅੱਜ ਮਹੱਲੇ ਦੀ ਇਹ ਸੂਰਤ ਹੈ ਕਿ ਅੱਧਾ ਮਹੱਲਾ ਵਿਕਣ ਤੇ ਤਿਆਰ।
2 ਲੱਖ ਰੁਪਏ
ਇਹਨਾਂ ਦਾ ਦਿਮਾਗ ਦੇਖੋ, ਇੰਜੀਨੀਅਰ ਕਿੱਡੇ ਕਿੱਡੇ ਵੱਡੇ ਇੰਜੀਨੀਅਰ ਨੇ, ਕਿੰਨੇ ਇਹ ਕਾਣੇ ਨੇ। ਇਹ ਏਰੀਏ ਦੀ ਲਾਈਨ ਪਾ ਦਿੱਤੀ ਹੈ ਮੇਨ ਲਾਈਨ ਦੇ ਨਾਲ ਜੋੜੀ, ਠੀਕ ਹੈ। ਇਹਦੀ ਕਰ ਦਿੱਤੀ 11 ਫੁੱਟ ਡੂੰਗੀ, ਉਹ 9 ਫੁੱਟ ਤੇ ਡੂੰਗੀ ਹੈ, ਜਦ ਕਿ ਜਿਹੜੀ ਛੋਟੀ ਲਾਈਨ ਹੁੰਦੀ ਹੈ ਉਹ ਉੱਪਰ ਹੋਣੀ ਚਾਹੀਦੀ ਹੈ, ਮੇਨ ਲਾਈਨ ਨੀਵੀਂ ਹੋਣੀ ਚਾਹੀਦੀ ਹੈ।
ਨਲਾਇਕ ਠੇਕੇਦਾਰ ਨੇ ਜੀ, ਨਲਾਇਕ ਕਾਰਪੋਰੇਸ਼ਨ ਦੇ ਇੰਜੀਨੀਅਰ, ਕੋਈ ਇੱਥੇ ਮਹੱਲੇ ਦੀ ਸੁਣਵਾਈ ਨਹੀਂ ਹੈ। ਮਹੱਲੇ ਦਾ ਬੇੜਾ ਗਰਕ ਕਰਕੇ ਰੱਖਤਾ ਇਹਨਾਂ ਨੇ।
ਕਿਹਨੂੰ ਕਹੀਏ ਅਸੀਂ ਜਾ ਕੇ? ਨਾ ਕੋਈ ਕਾਰਪੋਰੇਸ਼ਨ ਸੁਣਨ ਵਾਲਾ ਹੈਗਾ, ਨਾ ਕੋਈ ਮੁਲਾਜ਼ਮ ਸੁਣਨ ਵਾਲਾ, ਕੋਈ ਬੰਦਾ ਸੁਣਨ ਵਾਲਾ ਹੀ ਨਹੀਂ ਹੁੰਦਾ। ਪੈਰਾਂ 'ਤੇ ਪਾਣੀ ਨਹੀਂ ਪੈਣ ਦੇਣਾ। ਅਸੀਂ ਆਪਣਾ ਬੂਟ ਸੁੱਕੇ ਲੈ ਕੇ ਆ ਗਏ ਤਾਂ ਇਹ ਥੋੜਾ ਮਤਲਬ ਹੈ ਵੀ ਇੱਥੇ ਪਾਣੀ ਨਹੀਂ ਹੈਗਾ, ਕੋਈ ਮਰਦਾ ਨਹੀਂ ਪਿਆ। ਇੱਥੇ ਲੋਕੀ ਮਰ ਗਏ। ਪਿਛਲੇ ਵਾਰੀ ਮੀਂਹ ਦੇ ਵਿੱਚ ਪਾਣੀ ਆਇਆ, ਕਿਸੇ ਦੇ ਘਰੇ ਲੇਡੀ ਡੈਥ ਹੋ ਗਈ।
ਜਿਸ ਦਿਨ ਇਸ ਨਾਲੇ ਦਾ ਉਦਘਾਟਨ ਹੋਇਆ ਸੀਗਾ, ਉਦੋਂ ਕਾਂਗਰਸ ਦੀ ਸਰਕਾਰ ਸੀ, ਮੌਜੂਦਾ ਐਮਐਲਏ ਸ਼੍ਰੀ ਸੁਰਿੰਦਰ ਡਾਵਰ ਜੀ ਸੀਗੇ। ਜਦੋਂ ਇਸ ਨਾਲੇ ਦਾ ਉਦਘਾਟਨ ਹੋਇਆ, ਉਦੋਂ ਤੋਂ ਅੱਜ ਤੱਕ 5 ਸਾਲ ਹੋ ਚੁੱਕੇ ਹੋਣੇ ਆ, ਅਸੀਂ ਪਿੱਟਦੇ ਆ ਰਹੇ ਹਾਂ।
ਨਾ ਨਾ, ਇਹਨਾਂ ਨੂੰ ਅਬਦੁਲ ਜੀ ਨੂੰ ਜਾਣ ਦਿਓ, ਅਬਦੁਲ ਜੀ ਆਪ ਗਿੱਲੇ ਹੋ ਗਏ ਨੇ। ਅਬਦੁਲ ਜੀ, ਕਿੰਨੇ ਪਾਣੀ ਚੋਂ ਆਏ ਹੋ?
ਮੈਂ ਬਿਲਕੁਲ ਪਾਣੀ ਚ ਨਹੀਂ, ਬਿਲਕੁਲ ਸਾਫ਼ ਹੈ।
ਅੱਛਾ ਜੀ, ਇੱਧਰਲੇ ਪਾਸੇ ਵੀ।
ਭਾਈ ਸਾਹਿਬ, ਹੁਣ ਦੇ ਮਹੱਲੇ ਤੋਂ ਨਿਕਲਣ ਦਾ ਦਿਲ ਕਰ ਰਿਹਾ ਜੀ, ਵੇਚਣ ਦਾ ਦਿਲ ਕਰ ਰਿਹਾ। ਅਸੀਂ ਵੇਚ ਕੇ ਉਹਨਾਂ ਤੋਂ ਨਿਕਲ ਜਾਣਾ ਵੇ। ਹੁਣ ਘਰ ਰੋਟੀ ਖਾਣ ਜਾਣਾ ਹੈ। ਦੁਪਹਿਰ ਦੀ ਰੋਟੀ ਨਹੀਂ ਖਾਧੀ, ਹੁਣ ਰਾਤ ਦੀ ਨਸੀਬ ਹੁੰਦੀ ਹੈ ਕਿ ਨਹੀਂ ਹੁੰਦੀ? ਪਾਣੀ ਇੰਨਾ ਹੈ, ਜਾਈਏ ਕਿੱਥੋਂ?
ਇੰਨਾ ਸਰਕਾਰਾਂ ਨੇ ਸਾਨੂੰ ਸਹੂਲਤ ਦੇ ਦਿੱਤੀ, ਇੱਥੇ ਹੀ ਸਵਰਗ ਬਣਾ ਦਿੱਤਾ, ਇੱਥੇ ਹੀ ਵਾਟਰਫਾਲ ਬਣਾ ਦਿੱਤਾ ਹੈ।
ਸਰਕਾਰ ਕਾਂਗਰਸ ਦੀ ਵੀ ਰਹੀ ਹੈ, ਸਰਕਾਰ ਅਕਾਲੀਆਂ ਦੀ ਵੀ ਰਹੀ ਹੈ, ਸਰਕਾਰ ਰਹੀ ਹੈ ਬੀਜੇਪੀ ਦੀ ਵੀ। ਕਿਆ ਉਸ ਵੇਲੇ ਰਿਜ਼ੋਲਵ ਹੋ ਗਈ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਸਵਾਗਤ ਕਰਦਾ ਤੁਹਾਡਾ ਹਲਕਾ ਸੈਂਟਰ ਦੀ ਸਮਾਰਟ ਸਿਟੀ ਦੇ ਵਿੱਚ, ਜਿਹੜੀ ਸਮਾਰਟ ਸਿਟੀ Ludhiana ਦੇ ਉਸ ਐਮਐਲਏ ਦੇ ਰਾਜ 'ਚ ਬਣੀ ਸੀ, ਜਿਹੜੇ ਐਮਐਲਏ ਸੁਰਿੰਦਰ ਡਾਵਰ ਹੁੰਦੇ ਸੀਗੇ ਤੇ ਉਹਨਾਂ ਨੇ ਬੜਾ ਡ੍ਰੀਮ ਸੁਪਨਾ ਸੋਚਿਆ ਕਿ ਸਤਪਾਲ ਗੁਸਾਈ ਦੀ ਰੀਸ ਕਰ ਲਿੱਤੀ ਜਾਊਗੀ। ਸਤਪਾਲ ਗੁਸਾਈ ਨੇ ਤਾਂ ਉਹ ਨਾਲਾ ਢੱਕਤਾ ਸੀਗਾ, ਲੇਕਿਨ ਸਵਰਗੀ ਸਤਪਾਲ ਗੁਸਾਈ ਜੀ ਨੇ ਉਹ ਨਾਲਾ ਢੱਕਣ ਤੋਂ ਬਾਅਦ ਉਹ ਨਾਲੇ ਦੇ ਇਲਾਕੇ ਨੂੰ ਵੀ ਦੇਖਿਆ ਸੀਗਾ ਕਿ ਉਹ ਨਾਲਾ ਜਦੋਂ ਭਰਦਾ ਵੀ ਹੈ ਤਾਂ ਉਸ ਇਲਾਕੇ 'ਚ ਪਾਣੀ ਨਹੀਂ ਆਉਂਦਾ, ਲੇਕਿਨ ਨਿਊ ਸ਼ਿਵਾਜੀ ਨਗਰ ਦਾ ਨਾਲਾ ਇੰਨਾ ਅਭਿਸ਼ਾਪ ਬਣ ਚੁੱਕਾ ਹੋਇਆ ਕਿ ਕਾਰਪੋਰੇਸ਼ਨ ਨੂੰ ਆਹ ਤੋੜਨਾ ਪੈਂਦਾ ਵਾ ਤਾਂ ਕਿ ਜਿੰਨਾ ਪਾਣੀ ਹੈ ਇੱਥੋਂ ਦੀ ਜਾ ਸਕੇ। ਇਹ ਤੋੜ ਕੇ ਬੰਨ ਬਣਾਇਆ ਜਾਂਦਾ ਹੈ ਕਿ ਪਾਣੀ ਜਿਹੜਾ ਨੀਚੇ ਜਾ ਸਕੇ, ਕਿਉਂਕਿ ਜੋ ਇੰਜੀਨੀਅਰ ਹੈਗੇ ਉਹਨਾਂ ਦੀ ਇੱਕ ਨਲਾਇਕੀ ਦਿਖਾਵਾਂ। ਉਹਨਾਂ ਨੂੰ ਪਤਾ ਹੈ ਕਿ ਇੱਥੇ ਹੜ੍ਹ ਵਰਗੇ ਹਾਲਾਤ ਹੋ ਸਕਦੇ ਨੇ, ਪੈਦਾ ਹੋ ਸਕਦੇ ਨੇ। ਉਹਨਾਂ ਨੇ ਡਰੇਨ ਪਾਈਪਾਂ ਦੇਖ ਸਕਦੇ ਹੋ ਕਿੰਨੀਆਂ ਉੱਚੀਆਂ ਲਾਈਆਂ। ਆਹ ਡਰੇਨ ਪਾਈਪ ਹੈ ਜੋ ਕਿੰਨੀਆਂ ਕੁ ਉੱਚੀਆਂ ਲਾਈਆਂ ਹੋਈਆਂ ਨੇ। ਇਹ ਸਾਰੇ ਤੇ ਸਾਰੇ ਦੇ ਡਰੇਨ ਪਾਈਪ ਜਿਹੜੀ ਬੜੀ ਉੱਚੀ ਲੱਗੀ ਹੋਈ ਹੈ, ਕਿ ਉੱਚੀਆਂ ਇਸ ਕਰਕੇ ਲਾਈਆਂ ਹੋਈਆਂ ਕਿ ਉਹ ਜਨਰੇਟਰ ਵੀ ਤੁਹਾਨੂੰ ਦਿਖਾ ਦਈਏ, ਉਹ ਵੀ ਡਿੱਗ ਗਿਆ ਥੱਲੇ। ਉਹ ਜਨਰੇਟਰ ਜਿਹੜਾ ਲਗਾਇਆ ਹੋਇਆ ਸੀ ਉਹ ਵੀ ਡਿੱਗ ਗਿਆ ਥੱਲੇ। ਉਹ ਜਨਰੇਟਰ ਵੀ ਇੰਨਾ ਭਾਰ ਨਹੀਂ ਸੰਭਾਲ ਪਾਇਆ ਕਿ ਮੈਂ ਚੱਲ ਪਵਾਂ, ਕਿਉਂਕਿ ਮਹੱਲੇ 'ਚ ਹੜ੍ਹ ਆਇਆ ਹੋਇਆ ਵਾ। ਇਸ ਕਰਕੇ ਉਹਨੇ ਵੀ ਆਪਣੇ ਪ੍ਰਾਣ ਤਿਆਗ ਤੇ ਕਿ ਡਿੱਗ ਗਿਆ ਥੱਲੇ। ਉਹ ਡਿੱਗ ਗਿਆ ਇਸ ਕਰਕੇ ਹੈ ਕਿ ਉਹਦੇ ਕੋਲ ਇੰਨਾ ਬਰਡਨ, ਇੰਨਾ ਭਾਰ ਨਹੀਂ ਸੰਭਾਲਿਆ ਜਾ ਰਿਹਾ ਸੀਗਾ।
ਇਸ ਕਰਕੇ ਉਹ ਥੱਲੇ ਡਿੱਗ ਗਿਆ। ਇਹ ਹਾਲਾਤ ਨੇ, ਚਾਰ ਬੰਦੇ ਲੱਗੇ ਨੇ, ਕਰੇਨ ਕੋਈ ਨਹੀਂ ਹੈਗੀ, ਕੁਛ ਨਹੀਂ ਹੈਗਾ। ਇੰਨੇ ਪ੍ਰਾਣ ਤਿਆਗ ਤੇ ਆਪਣੇ ਪ੍ਰਾਣ ਤਿਆਗਣ ਤੋਂ ਬਾਅਦ ਇਹ ਵਿਚਾਰਾ ਮੁੜ ਖੜਾ ਹੋਇਆ ਵਾ, ਇਹਦੇ ਡੀਜ਼ਲ ਪਾਇਆ ਜਾਊਗਾ। ਇਹ ਉਹ ਤਸਵੀਰ ਦੱਸ ਸਕਦੀ ਹੈ, ਕਿਉਂਕਿ ਇਹ ਤਸਵੀਰ ਦਿਖਾ ਰਹੀ ਆਪਣੇ ਆਪ ਦੇ ਵਿੱਚ ਹੀ ਹੈਰਾਨ ਕਰਨ ਵਾਲੀ ਤਸਵੀਰ ਹੈ ਕਿ ਉਹ ਤਸਵੀਰ ਇਸ ਕਰਕੇ ਹੈਰਾਨ ਕਰਨ ਦੇਣ ਵਾਲੀ ਹੈ। ਯਾਰ, ਸਵਾਗਤ ਹੈ ਤੁਹਾਡਾ ਅੰਕਲ, ਬੜੀ ਸੋਹਣੀ ਸਿਟੀ 'ਚ ਰਹਿ ਰਹੇ ਹੋ।
ਮੈਂ ਕਿਹਾ ਜੀ, ਡਾਵਰ ਸਾਹਿਬ ਨੇ ਕਿਹਾ ਸੀ ਕਿ ਨਾਲਾ ਬਣਨ ਤੋਂ ਬਾਅਦ ਇਸ ਮਹੱਲੇ ਦਾ ਰੇਟ 2 ਲੱਖ ਰੁਪਏ ਗਜ ਹੋ ਜਾਏਗਾ।
2 ਲੱਖ ਰੁਪਏ
ਲੇਕਿਨ ਅੱਜ ਮਹੱਲੇ ਦੀ ਇਹ ਸੂਰਤ ਹੈ ਕਿ ਅੱਧਾ ਮਹੱਲਾ ਵਿਕਣ ਤੇ ਤਿਆਰ ਹੋਇਆ ਹੋਇਆ, ਲੇਕਿਨ ਕੋਈ ਗਾਹਕ ਨਹੀਂ ਹੈਗਾ। ਮਹੱਲੇ ਨੂੰ
ਨੇ ਆ ਕੇ ਕਰਨਾ ਕੀ? ਉਹਨਾਂ ਨੂੰ ਪਤਾ ਨਰਕ ਭਰੀ ਜ਼ਿੰਦਗੀ ਤੇ ਜੀ ਰਹੇ ਆ।
ਮਹੱਲੇ 'ਚ ਨਰਕ ਬਣਾਤਾ ਇਹਨਾਂ ਨੇ। ਕੋਈ ਇੰਜੀਨੀਅਰ ਨਹੀਂ ਆ। ਦੇਖੋ, ਇਹਨਾਂ ਨੇ ਦੀਵਾਰ ਬਣਾਈ ਹੈ, ਇਹਦਾ ਕੀ ਲੌਜੀਕ ਹੈ?
ਇਹ ਲੌਜੀਕ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਉਹਨਾਂ ਨੂੰ ਪਤਾ ਹੈ ਕਿ ਇੱਥੇ ਹੜ੍ਹ ਆ ਸਕਦਾ ਹੈ, ਇਸ ਕਰਕੇ ਡਰੇਨ ਪਾਈਪਾਂ ਉੱਚੀਆਂ ਪਾਤੀਆਂ।
ਤੇ ਦੇਖੋ, ਨਾਲੇ ਦਾ ਪਾਣੀ ਜਿਹੜਾ ਲੰਘ ਰਿਹਾ, ਉਹ ਇਹਨਾਂ ਦੀ ਬਣਾਈਆਂ ਦੀਵਾਰਾਂ ਦੇ ਥੱਲੇ ਦੀ ਨਿਕਲ ਕੇ ਜਾ ਰਿਹਾ।
ਉਹ ਤੋੜੀਆਂ ਗਈਆਂ ਕਿਉਂਕਿ ਨਿਕਾਸੀ ਹੋ ਜਾਵੇ।
ਕੋਈ ਤੋੜੀਆਂ ਨਹੀਂ ਗਈਆਂ ਜੀ, ਆਪਣੇ ਆਪ ਪਾਣੀ ਨੇ ਰਸਤਾ ਬਣਾਇਆ। ਪਾਣੀ ਰੋਡ ਦੇ ਉੱਤੇ ਹੀ ਕੱਚੀ, ਬਿਨਾਂ ਕਿਸੇ ਗੱਲ ਤੋਂ ਇਹਨਾਂ ਨੇ ਉਸ ਜਿਹੜੇ ਪਿੱਲਰ ਨੇ ਖੜੇ ਕੀਤੇ ਹੋਏ ਨੇ, ਕੋਈ ਉਹਦੀ ਮਜ਼ਬੂਤੀ ਨਹੀਂ ਹੈ।
ਉਹ ਆਰਕੀਟੈਕਟ ਦਾ ਠੇਕਾ ਕਿਉਂ ਨਹੀਂ ਕੈਂਸਲ ਕੀਤਾ? ਉਹ ਕੰਪਨੀ ਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਜਾਂਦਾ?
ਨਲਾਇਕ ਠੇਕੇਦਾਰ ਨੇ ਜੀ, ਨਲਾਇਕ ਕਾਰਪੋਰੇਸ਼ਨ ਦੇ ਇੰਜੀਨੀਅਰ, ਕੋਈ ਇੱਥੇ ਮਹੱਲੇ ਦੀ ਸੁਣਵਾਈ ਨਹੀਂ ਹੈ। ਮਹੱਲੇ ਦਾ ਬੇੜਾ ਗਰਕ ਕਰਕੇ ਰੱਖਤਾ ਇਹਨਾਂ ਨੇ।
ਮਹੱਲਾ ਦਾ ਡੋਬਾ ਆ। ਪਹਿਲੇ ਹੀ ਮਹੱਲਾ ਸ਼ਾਂਤ ਸੀਗਾ, ਪਹਿਲੇ ਹੀ ਮਹੱਲਾ ਵਧੀਆ ਸੀਗਾ, ਜੋ ਨਾਲਾ ਪੁਰਾਣਾ ਸੀਗਾ।
ਪੁਰਾਣਾ ਸੀਗਾ, ਬਹੁਤ ਵਧੀਆ ਸੀ, ਪਾਣੀ ਆਂਦਾ ਸੀਗਾ 15-20 ਮਿੰਟ, 10, 2 ਘੰਟੇ ਹੋ ਗਏ ਬਾਰਿਸ਼ ਬੰਦ ਹੋਈ ਨੂੰ, ਲੇਕਿਨ ਦੇਖੋ ਮਹੱਲੇ ਦਾ ਹਾਲ, ਸਾਰੇ ਮਹੱਲੇ 'ਚ ਬਦਬੂਦਾਰ ਗੰਦਾ ਪਾਣੀ, ਕੋਈ ਕਾਰਪੋਰੇਸ਼ਨ ਦਾ ਬੰਦਾ ਨਹੀਂ ਇੱਥੇ, ਕੋਈ ਸਾਬਕਾ ਐਮਐਲਏ ਨਹੀਂ ਹੈਗਾ ਕੋਈ ਇੱਥੇ।
ਮੌਜੂਦਾ ਐਮਐਲਏ ਸਾਹਿਬ ਨਹੀਂ ਹੈਗੇ ਨੇ, ਸਾਬਕਾ ਐਮਐਲਏ ਤਾਂ ਬੜੀ ਦੂਰ ਦੀ ਗੱਲ ਹੈ। ਮੈਂ ਤੁਹਾਨੂੰ ਆਹ ਕਹਿ ਰਿਹਾ ਕਿ ਇਹਦੇ ਵਿੱਚ ਉਹ ਕਾਰਪੋਰੇਸ਼ਨ ਦੇ ਅਧਿਕਾਰੀ ਕਿੱਥੇ ਨੇ ਜਿਹੜੇ ਕੁਰਸੀਆਂ 'ਤੇ ਬੈਠੇ ਨੇ? ਐਮਐਲਏ ਸਾਹਿਬ ਤਾਂ ਗਏ ਵੀ ਸੀ ਰਾਉਂਡ ਅਪ ਕਰਨ। ਐਮਐਲਏ ਸਾਹਿਬ ਨੇ ਇੱਕੋ ਗੱਲ ਪੱਪੀ ਜੀ ਨੇ ਕਿਹਾ ਸੀਗਾ ਕਿ ਉਹ ਅਫਸਰ ਬਖਸ਼ੇ ਨਹੀਂ ਜਾਣਗੇ, ਜਿਹੜੇ ਅਫਸਰ ਜਿਹੜੇ ਨੇ ਇਹ ਨਲਾਇਕੀ ਵਰਤ ਕੇ ਗਏ ਨੇ।
ਉਹ ਮਹੱਲੇ ਦਾ ਬੇੜਾ ਗਰਕ ਕਰਤਾ ਜੀ ਇਹਨਾਂ ਨੇ। ਕੋਈ ਅਫਸਰ ਨਹੀਂ ਹੈਗਾ, ਕੋਈ ਕਾਰਵਾਈ ਨਹੀਂ ਕਿਸੇ ਤੇ, ਜਿਹੜਾ ਜੇ ਕੋਈ ਕਹਿੰਦਾ ਤਾਂ ਉਹਨਾਂ ਨੂੰ ਧਮਕੀਆਂ ਦਿੰਦੇ ਨੇ।
ਅੱਛਾ।
ਹਾਂਜੀ।
ਘਰ ਸਹੀ ਹੈ?
ਭਾਈ, ਸਭ ਕੁਝ ਬਹੁਤ ਸਹੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਕਾਰਾਂ ਦਾ ਤੇ ਕਾਰਪੋਰੇਸ਼ਨ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਹੀ ਨਰਕ ਦਿਖਾ ਦਿੱਤਾ। ਕਹਿੰਦੇ ਵੀ ਨਰਕ ਸਵਰਗ ਇੱਥੇ ਹੁੰਦਾ, ਉੱਪਰ ਜਾ ਕੇ ਦੇਖਣਾ ਪੈਂਦਾ। ਹੁਣ ਸਾਨੂੰ ਇੱਥੇ ਨਰਕ ਦਿਖਾ ਦਿੱਤਾ। ਨਿਊ ਸ਼ਿਵਾਜੀ ਨਗਰ ਤੇ ਧਰਮਪੁਰਾ ਵਾਲਿਆਂ ਨੇ ਸਿੱਧੀ ਉੱਪਰ ਸਵਰਗਾਂ 'ਚ ਜਾਣਾ ਹੈ, ਨਰਕ ਇੱਥੇ ਹੀ ਦੇਖ ਲਿਆ ਸੀ। ਇਹ ਹੁਣ ਪਾਣੀ ਆਇਆ 2.5 ਫੁੱਟ, ਹਜੇ ਮੀਂਹ ਬੰਦ ਹੋਣ ਤੋਂ ਬਾਅਦ ਕਰਿਸ਼ਮਾ ਦੇਖੋ, ਇਹਨਾਂ ਦਾ ਦਿਮਾਗ ਦੇਖੋ, ਇੰਜੀਨੀਅਰ ਕਿੱਡੇ ਕਿੱਡੇ ਵੱਡੇ ਇੰਜੀਨੀਅਰ ਨੇ, ਕਿੰਨੇ ਇਹ ਕਾਣੇ ਨੇ। ਇਹ ਏਰੀਏ ਦੀ ਲਾਈਨ ਪਾ ਦਿੱਤੀ ਹੈ ਮੇਨ ਲਾਈਨ ਦੇ ਨਾਲ ਜੋੜੀ।
ਅੱਛਾ।
ਠੀਕ ਹੈ, ਇਹਦੀ ਕਰ ਦਿੱਤੀ 11 ਫੁੱਟ ਡੂੰਗੀ, ਉਹ 9 ਫੁੱਟ ਤੇ ਡੂੰਗੀ ਹੈ। ਜਦ ਕਿ ਜਿਹੜੀ ਛੋਟੀ ਲਾਈਨ ਹੁੰਦੀ ਹੈ, ਉਹ ਉੱਪਰ ਹੋਣੀ ਚਾਹੀਦੀ ਹੈ, ਮੇਨ ਲਾਈਨ ਨੀਵੀਂ ਹੋਣੀ ਚਾਹੀਦੀ ਹੈ। ਪਰ ਇਹ ਇਹਨਾਂ ਨੇ ਜਿਹੜੇ ਇਹ ਇੰਜੀਨੀਅਰ ਨੇ, ਇਹ ਕਾਣੇ ਨੇ ਕਿਸੇ ਦੇ, ਜਾਂ ਇਹਨਾਂ ਨੇ ਜੋ ਵੀ ਇਹਨਾਂ ਦੀ ਮਿਲੀ ਭੁਗਤ
ਇਹ ਸੋਚ ਕੇ ਬੈਠੇ ਆ ਮਹੱਲਾ ਡੋਬ ਕੇ ਰਹਿਣਾ।
ਮਹੱਲਾ ਡੋਬ ਕੇ ਹੀ ਰਹਿਣਾ ਹੈ। ਇਹਨਾਂ ਨੇ ਆਹ ਦੇਖੋ, ਇਹਨਾਂ ਨੇ ਹਵਾ ਦੇ ਵਿੱਚ ਜਾਦੂਈ ਇਹਨਾਂ ਨੇ ਇੱਕ ਪਿੱਲਰ ਖੜਾ ਕੀਤਾ, ਜਾਦੂਈ ਪਿੱਲਰ। ਦੇਖੋ, ਥੱਲੇ ਕੋਈ ਨੀਂਹ ਨਹੀਂ ਹੈਗੀ ਉਹਦੇ, ਉਹ ਥੱਲੋਂ ਸਾਰਾ ਨੰਗਾ ਹੋ ਗਿਆ, ਉਹ ਦੇਖੋ।
ਇਹ ਸਰਕਾਰ ਵਾਂਗੂ ਤੇ ਕਾਰਪੋਰੇਸ਼ਨ ਵਾਂਗੂ ਥੱਲੋਂ ਖੋਖਲਾ, ਥੱਲੋਂ ਨੰਗਾ। ਇਹ ਹੌਲੀ ਹੌਲੀ ਇਹ ਵੀ ਗਿਰ ਜਾਣਾ, ਕਾਰਪੋਰੇਸ਼ਨ ਵੀ ਗਿਰੇਗੀ। ਕਾਰਪੋਰੇਸ਼ਨ ਤਾਂ ਵੈਸੇ ਹੀ ਭੰਗ ਹੋਈ ਹੋਈ ਹੈ ਪੂਰੀ। ਇਹ ਜਦੋਂ ਦੇ ਅਸੀਂ ਦੇਖਦੇ ਆਏ ਆ, ਇਹ ਪਹਿਲੀ ਵਾਰੀ ਹੋਇਆ ਵੀ ਕਾਰਪੋਰੇਸ਼ਨ ਹੀ ਨਹੀਂ ਹੋ ਰਹੀ, ਚੋਣਾਂ ਹੀ ਨਹੀਂ ਹੋ ਰਹੀਆਂ।
ਆਪਾਂ ਦੋਨੋਂ ਇਸ ਮਹੱਲੇ 'ਚ ਹੀ ਵੱਡੇ ਹੋਏ ਆ।
ਭਾਈ, ਇਹੀ ਮਹੱਲੇ ਵੱਡੇ ਹੋਏ ਆ ਅਸੀਂ, ਸਾਰੀ ਉਮਰ ਇੱਥੇ ਕੱਢ ਦਿੱਤੀ। ਆਪਾਂ ਦੇਖ ਰਹੇ ਨੇ, ਕੋਈ ਟਾਈਮ ਹੁੰਦਾ ਸੀ ਇੱਥੇ ਪਾਣੀ ਆਉਂਦਾ ਸੀ, ਅਸੀਂ ਪਾਣੀ 'ਚ ਖੇਡਦੇ ਸੀ। ਉਹ ਹੁਣ ਪਾਣੀ ਆਇਆ, ਇਹ ਪਾਣੀ ਨਿਕਲਣ ਤੋਂ ਬਾਅਦ ਹੋਰ ਗੰਦ ਪੈਣਾ ਹੈ, ਕਿਉਂਕਿ ਜਿਹੜਾ ਗੰਦ ਆ ਉਹ ਸਾਰਾ ਇੱਥੇ ਰਹਿ ਜਾਣਾ ਆ, ਗਲੀਆਂ ਦੇ ਵਿੱਚ ਰਹਿ ਜਾਣਾ। ਅੱਗੇ ਕੀ ਹੁੰਦਾ ਸੀ, ਗਲੀਆਂ ਸਾਫ਼ ਹੁੰਦੀਆਂ ਸੀ, ਹੁਣ ਗਲੀਆਂ ਦੇ ਵਿੱਚ ਗੰਦ ਰਹਿ ਜਾਂਦਾ, ਐਡਾ ਐਡਾ ਕੂੜਾ ਰਹਿ ਜਾਂਦਾ। ਫਿਰ ਦੋ ਦੋ ਦਿਨ ਕਿਹਨੂੰ ਕਹੀਏ ਅਸੀਂ ਜਾ ਕੇ? ਨਾ ਕੋਈ ਕਾਰਪੋਰੇਸ਼ਨ ਸੁਣਨ ਵਾਲਾ ਹੈਗਾ, ਨਾ ਕੋਈ ਮੁਲਾਜ਼ਮ ਸੁਣਨ ਵਾਲਾ, ਕੋਈ ਬੰਦਾ ਸੁਣਨ ਵਾਲਾ ਹੀ ਨਹੀਂ ਹੁੰਦਾ। ਕਿਹਨੂੰ ਜਾ ਕੇ ਕਹਿਣਾ, ਸ਼ਿਕਾਇਤ ਕਿਹਨੂੰ ਦਰਜ ਕਰਨੀ ਹੈ? ਅੱਗੇ ਹੁੰਦਾ ਸੀ ਕੌਂਸਲਰ ਹੁੰਦਾ ਸੀ, ਕੌਂਸਲਰ ਨੂੰ ਜਾ ਕੇ ਸ਼ਿਕਾਇਤ ਕਰਦੇ ਸੀ।
ਸ਼ਿਕਾਇਤ ਕਿਹਨੂੰ?
ਨਹੀਂ ਸਾਡੀ ਹੁਣ ਸ਼ਿਕਾਇਤ ਕਿਹਨੂੰ ਕਰੀਏ?
ਨਾ, ਨਾ, ਉਹ ਰੱਬ ਨੂੰ। ਉਹ ਰੱਬਾ ਰੱਬਾ ਮੀਂਹ ਨਾ ਬਰਸਾ, ਸਾਡੇ ਮਹੱਲੇ 'ਚ ਹੜ੍ਹ ਨਾ ਲਿਆ।
ਅੱਗੇ ਅਸੀਂ ਛੋਟੇ ਹੁੰਦੇ ਕਹਿੰਦੇ ਸੀ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਹੁਣ ਇਹ ਕਹੀਏ ਵੀ ਨਾ ਮੀਂਹ ਨਾ ਵਰਸਾ, ਇਹ ਤਾਂ ਬੁਰਾ ਹਾਲ ਹੋ ਗਿਆ। ਜਿਹੜਾ ਬੰਦਾ ਕਹਿੰਦਾ ਸੀ ਇਹ ਮਹੱਲਾ ਜੀਣ ਜੋਗਾ ਹੈ ਤੇ ਮਹੱਲੇ ਮਰਨ ਜੋਗਾ ਨਹੀਂ ਹੈਗਾ। ਹੁਣ ਮੰਨ ਲਓ ਮੇਰੀ ਗੱਲ ਸੁਣੋ, ਹੁਣ ਕਿਸੇ ਦਾ ਵਿਆਹ ਹੋਵੇ ਜਾਂ ਮਹੱਲੇ ਦੇ ਵਿੱਚ ਕਿਸੇ ਡੈਥ ਹੋਵੇ, ਉਹ ਬੰਦਾ ਵਿਚਾਰਾ ਕੀ ਕਰੂਗਾ?
ਉਹ ਉੱਥੇ ਨਹਾ ਕੇ ਜਾਊਗਾ।
ਉਹ ਤੇ ਉਹਨੂੰ ਇੱਥੇ ਹੀ ਨਵਾ ਦੇਣਾ, ਅਖੀਰਲਾ ਨਵਾਣਾ, ਕਿੱਦਾਂ ਨਵਾਣਾ ਦੱਸੋ?
ਬਿਲਕੁਲ, ਇੱਕ ਤਸਵੀਰ ਦਿਖਾ ਰਹੇ ਹਾਂ।
ਮੇਰਾ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਹੀ ਸਾਨੂੰ ਨਰਕ ਦਿਖਾ ਦਿੱਤਾ। ਹੁਣ ਸਿੱਧੀ ਉੱਪਰ ਸਵਰਗ ਦੇਖਾਂਗੇ ਅਸੀਂ।
ਬਿਲਕੁਲ, ਲੇਕਿਨ ਇਹ ਮਹੱਲੇ ਦੇ ਬੜੇ ਪੁਰਾਣੇ ਨੇ ਯਾਰ, ਮਹੱਲੇ ਦੇ ਹਾਲਾਤ ਕੀ ਬਣ ਗਏ ਨੇ?
ਭਾਈ ਸਾਹਿਬ, ਹੁਣ ਦੇ ਮਹੱਲੇ ਤੋਂ ਨਿਕਲਣ ਦਾ ਦਿਲ ਕਰ ਰਿਹਾ ਜੀ, ਵੇਚਣ ਦਾ ਦਿਲ ਕਰ ਰਿਹਾ। ਅਸੀਂ ਵੇਚ ਕੇ ਉਹਨਾਂ ਤੋਂ ਨਿਕਲ ਜਾਣਾ ਵੇ। ਹੁਣ ਘਰ ਰੋਟੀ ਖਾਣ ਜਾਣਾ ਹੈ। ਦੁਪਹਿਰ ਦੀ ਰੋਟੀ ਨਹੀਂ ਖਾਧੀ, ਹੁਣ ਰਾਤ ਦੀ ਨਸੀਬ ਹੁੰਦੀ ਹੈ ਕਿ ਨਹੀਂ ਹੁੰਦੀ? ਪਾਣੀ ਇੰਨਾ ਹੈ, ਜਾਈਏ ਕਿੱਥੋਂ? ਹੁਣ ਰਾਤ ਦੀ ਨਸੀਬ ਹੋਏ ਨਾ ਹੋਏ, ਢਾਬੇ ਭਾਜੀ ਹੁਣ ਇੰਨੀ ਕਮਾਈਆਂ ਨਹੀਂ ਰਹੀਆਂ, ਢਾਬੇ ਜਾ ਕੇ ਖਾਈਏ ਜਾਂ ਕਾਰਪੋਰੇਸ਼ਨ ਵਾਲੇ ਖਵਾਣ ਜਾਂ ਕੌਂਸਲਰ ਖਵਾਵੇ, ਕੌਂਸਲਰ ਰਹੇ ਕੋਈ ਨਹੀਂ। ਹੁਣ ਐਮਐਲਏ ਸਾਹਿਬ ਕੋਲ ਜਾਵਾਂਗੇ, ਸਾਡਾ ਹੱਲ ਕਰੋ ਬਸ, ਹੱਥ ਜੋੜ ਕੇ ਬੇਨਤੀ ਹੈ ਕਿਸੇ ਤਰੀਕੇ। ਪਹਿਲੇ ਪਾਣੀ ਆਂਦਾ ਸੀ, ਹੁਣ ਲੈਟਰਿੰਗਾਂ ਵੀ ਨਾਲ ਆ ਰਹੀਆਂ। ਹੁਣ ਦੱਸੋ, ਜਾ ਕੇ ਦੇਖੋ ਸਾਡੇ ਘਰ ਦੇ ਬਾਹਰ। ਅਸੀਂ ਭਲੇ ਟਾਈਮ ਤੇ 1 ਕਰੋੜ ਰੁਪਏ ਕੋਠੀ ਤੇ ਲਾਇਆ ਸੀ, ਹੁਣ ਤਾਂ ਮੈਨੂੰ ਲੱਗਦਾ ਭੈਣ 80 ਲੱਖ ਵੀ ਨਹੀਂ ਮਿਲਣਾ।
ਬਿਲਕੁਲ, ਇਹ ਹਾਲਾਤ ਨੇ Ludhiana ਸੈਂਟਰਲ ਦੇ। ਸੈਂਟਰਲ ਹਲਕਾ, ਸੈਂਟਰਲ ਇਸ ਕਰਕੇ ਕਹਿ ਰਹੇ ਹਾਂ ਕਿ ਇਹ ਸੈਂਟਰ ਹਲਕਾ ਵਾ ਜਿੱਥੇ ਬੜੀਆਂ ਤਮਾਮ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਕੋਸ਼ਿਸ਼ਾਂ ਇਸ ਕਰਕੇ ਕੀਤੀਆਂ ਜਾਂਦੀਆਂ, ਯਤਨ। ਕਿੱਥੋਂ ਲੰਘ ਕੇ ਆਇਆ ਬਾਈ? ਕਿੱਥੋਂ ਲੰਘ ਕੇ ਆਇਆ?
ਮੈਂ ਭਾਜੀ ਇੱਧਰੋਂ ਹੀ ਆਇਆ।
ਕਿੰਨਾ ਸੋਹਣਾ ਵਿਊ ਹੈ ਪਿੱਛੇ।
ਬਹੁਤ ਜ਼ਿਆਦਾ। ਮੈਂ ਤਾਂ ਜਿਮ ਚੱਲਾ ਸੀਗਾ, ਮੈਨੂੰ ਤਾਂ ਸਾਰੇ ਹੀ ਬੰਦ ਮਿਲਿਆ ਇੱਧਰੋਂ ਦੀ।
ਬੰਦ ਮਿਲਿਆ।
ਘੁੰਮ ਕੇ ਜਾਣਾ ਪੈ ਰਿਹਾ, ਐਡੀਆਂ ਐਡੀਆਂ ਗਲੀਆਂ ਭਰੀਆਂ ਪਈਆਂ।
ਸਾਰੀਆਂ ਗਲੀਆਂ ਭਰੀਆਂ?
ਸਾਰੀਆਂ ਗਲੀਆਂ ਭਰੀਆਂ ਪਈਆਂ, ਮੈਂ ਤਾਂ ਹੀ ਉਧਰੋਂ ਦੀ ਹੋ ਕੇ ਜਾ ਰਿਹਾ।
ਯਾਰ, ਇੱਥੇ ਪਤਾ ਕੀ ਹੈ, ਸਵਿਮਿੰਗ ਪੂਲ 'ਚ ਪੈਸਾ ਲਾਉਣ ਦੀ ਜ਼ਰੂਰਤ ਨਹੀਂ ਹੈ ਕਿਤੇ, ਬਿਨਾਂ ਸਵਿਮਿੰਗ ਫੀਸ ਦਿੱਤੇ ਨਹਾ ਲਓ।
ਬੱਚੇ ਨਹਾ ਰਹੇ ਆ, ਆਪਾਂ ਜਿਹੜੇ ਭਈਆਂ ਦੇ ਬੱਚੇ ਨੇ, ਸਾਰੇ ਡੁਬਕੀਆਂ ਲਾ ਰਹੇ ਆ ਉੱਥੇ।
ਸਾਰੇ ਡੁਬਕੀਆਂ ਲਾ ਰਹੇ ਨੇ।
ਹੋਰ ਕੀ।
ਬਾਬਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਤੁਹਾਡੀ ਉਮਰ ਕਿੰਨੀ ਹੋ ਗਈ ਹੈ?
79।
ਇਹ ਹਾਲਾਤ ਦੇਖੇ ਤੁਸੀਂ?
ਨਹੀਂ, ਇਹਦੇ ਨਾਲ ਤਾਂ ਜਿਹੜਾ ਪਹਿਲਾਂ ਨਾਲਾ ਚੱਲਦਾ ਸੀ ਉਹ ਵਧੀਆ ਸੀ।
ਉਹ ਪਾਣੀ 15 ਮਿੰਟ ਤੱਕ ਖਤਮ ਹੋ ਜਾਂਦਾ ਸੀ।
ਖਤਮ ਹੋ ਜਾਂਦਾ। ਇਹ ਨਾਲੋਂ ਤਾਂ ਉਹਦੇ ਵਿੱਚ ਵੱਡੇ ਪੈਪ ਸੀਮੈਂਟ ਦੇ ਪਾ ਕੇ ਨਾ ਉੱਤੋਂ ਛੱਤ ਦੇ ਸਿੱਧੇ ਪਾਣੀ ਜਾਣਾ ਸੀ। ਇਹ ਨਾਲਾ ਜਿਹੜਾ ਬਣਿਆ, ਇਹਦੇ ਵਿੱਚ ਮਹੱਲੇ ਵਾਲਾ ਇੱਕ ਵੀ ਪੈਪ ਨਹੀਂ ਪਿਆ ਪਾਣੀ ਦਾ, ਨਹੀਂ ਪਿਆ ਪਾਣੀ।
ਹਾਂ, ਨਹੀਂ ਪਿਆ।
ਬਾਹਰ ਸੀਵਰੇਜ ਦਾ ਪਾਣੀ ਬਾਹਰ ਆਉਂਦਾ, ਬਾਹਰਲੇ ਮਹੱਲਿਆਂ ਦਾ ਪਾਣੀ ਆਉਣ ਲੱਗ ਪਿਆ। ਉਹ ਚੌੜੀ ਸੜਕ ਦਾ ਪਾਣੀ ਇਹ ਚ ਪਾ ਦਿੱਤਾ।
ਬਾਈ ਜੀ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਇੱਥੇ? ਰੋਜ਼ਗਾਰ ਕਿੰਨੇ ਸਮੇਂ ਤੋਂ ਕਰ ਰਹੇ ਹੋ?
30 ਸਾਲ ਹੋ ਗਏ ਜੀ।
ਹਾਲਾਤ ਕੀ ਨੇ ਇਸ ਸੈਂਟਰਲ ਹਲਕੇ ਦੇ, ਹਾਲਾਤ ਕੀ ਨੇ?
ਦੇਖੋ ਜੀ, ਹਾਲਾਤ ਪਹਿਲਾਂ ਨਾਲੋਂ ਵੱਧ ਪਾਣੀ ਆਉਣ ਲੱਗ ਗਿਆ ਹੁਣ ਉੱਥੇ। ਪਹਿਲਾਂ ਨਹੀਂ ਇੰਨਾ ਆਉਂਦਾ ਸੀ, ਹੁਣ ਜ਼ਿਆਦਾ ਆਉਣ ਲੱਗਾ ਜਦ ਆਪ ਨਾਲਾ ਛੱਤਿਆ ਇਹਨਾਂ ਨੇ।
ਤੇ ਕਾਰੋਬਾਰ ਕਿੱਦਾਂ ਕਰ ਪਾਉਂਗੇ ਨਾਲੇ ਦੇ ਬਾਹਰ? ਕਾਰੋਬਾਰ ਕਿੱਦਾਂ ਕਰ ਪਾਉਂਗੇ?
ਕਾਰੋਬਾਰ ਦੇ ਹਾਲਾਤ ਬਹੁਤ ਪਿੱਛੇ, ਇੰਨਾ ਪਾਣੀ ਆਉਂਦਾ ਵਾ ਉੱਥੇ ਤੇ 4 ਸਾਲ ਹੋ ਗਏ ਨਾਲੇ ਬੰਦੇ ਨੂੰ।
ਹਾਂ,
ਲੋਕੀ ਦੁਕਾਨਾਂ ਛੱਡ ਗਏ ਆਪਣੀਆਂ, ਕਈਆਂ ਕਿਰਾਇਆ ਨਹੀਂ ਦਿੱਤਾ ਜਾਂਦਾ। ਗਾਹਕ ਆਏਗਾ ਤਾਂ ਕਿਰਾਇਆ ਦੇਣਗੇ।
ਇਸ ਇਲਾਕੇ 'ਚ ਆਏਗਾ ਕੌਣ?
ਕੋਈ ਵੀ ਨਹੀਂ ਆਊਗਾ ਇਸ ਹਿਸਾਬ ਨਾਲ।
ਬਿਲਕੁਲ ਕੋਈ ਨਹੀਂ ਆਊਗਾ ਇਸ ਇਲਾਕੇ ਦੇ ਵਿੱਚ। ਕਿਉਂ ਨਹੀਂ ਆਊਗਾ? ਲੇਕਿਨ ਤੁਹਾਨੂੰ ਇਹ ਤਸਵੀਰ ਦਿਖਾਣੀ ਲਾਜ਼ਮੀ ਹੈ। ਇਹ ਨਹਿਰ ਹੈ, ਨਹਿਰ ਪਾਰ ਕਰਨ ਲੱਗਾ ਮੈਂ। ਆ ਕਰ ਲਈ ਨਹਿਰ ਪਾਰ ਮੈਂ, ਆ ਨਹਿਰ ਪਾਰ ਹੋ ਗਈ ਮੇਰੀ। ਇਹ ਦੇਖ ਸਕਦੇ ਹੋ ਕਿ ਆ ਪਾਣੀ ਕਿੰਨਾ ਤੇਜ਼ ਫਲੋ ਹੈ।
ਇਹ ਲੁਧਿਆਣੇ ਇੱਕ ਛੋਟਾ ਜਿਹਾ ਝਰਨਾ ਬਣਾਇਆ ਗਿਆ।
ਇਹ ਤੁਹਾਨੂੰ ਸ਼ਿਮਲਾ, ਕਸੋਲ, ਮਨਾਲੀ, ਦੇਹਰਾਦੂਨ ਕਿੱਥੇ ਨਹੀਂ ਜਾਣਾ ਜਾਣਾ ਵਾਟਰਫਾਲ ਦੇਖਣ ਵਾਸਤੇ। ਵਾਟਰਫਾਲ ਦੇਖਣਾ ਬੜਾ ਸੋਹਣਾ ਵਾ, ਰੀਲ ਬਣਾਉਣ ਵਾਸਤੇ ਬੜਾ ਸੋਹਣਾ ਵਾ, ਕਿਉਂਕਿ ਵਾਟਰਫਾਲ ਤੇ ਪਾਣੀ ਬੜਾ ਸਾਫ਼ ਆ ਰਿਹਾ। ਇੰਨਾ ਸਾਫ਼ ਪਾਣੀ ਵਾਟਰਫਾਲ ਦਾ, ਕਿਆ ਬਾਤਾਂ, ਕਿਆ ਬਾਤਾਂ। ਜਾਣਾ ਹੁਣ ਮਨਾਲੀ
ਭਾਈ ਇੱਥੇ ਹੀ ਬਣਾ ਲਿਆ ਸੀ ਸਭ ਕੁਝ, ਇਹ ਝਰਨਾ ਬਣ ਤਾਂ ਗਿਆ, ਵਾਟਰਫਾਲ ਬਣ ਗਿਆ ਇੱਥੇ।
ਹੈਂ? ਹਾਂ,
ਇੰਨਾ ਸਰਕਾਰਾਂ ਨੇ ਸਾਨੂੰ ਸਹੂਲਤ ਦੇ ਦਿੱਤੀ, ਇੱਥੇ ਹੀ ਸਵਰਗ ਬਣਾ ਦਿੱਤਾ, ਇੱਥੇ ਹੀ ਵਾਟਰਫਾਲ ਬਣਾ ਦਿੱਤਾ।
ਕੇਜਰੀਵਾਲ ਕਹਿੰਦਾ ਸੀ ਝੀਲਾਂ ਬਣਾਉਣੀਆਂ, ਉਹਦੇ ਚੇਲੇ ਨੇ ਝੀਲਾਂ ਬਣਾਤੀਆਂ ਇੱਥੇ।
ਹੁਣ ਦੇਖੋ
ਕਿੱਦਾਂ?
ਕੇਜਰੀਵਾਲ ਕਹਿੰਦਾ ਸੀ ਕਿ ਮੈਂ ਦਿੱਲੀ 'ਚ ਝੀਲਾਂ ਬਣਾਉਣੀਆਂ, ਉਹਦੇ ਚੇਲੇ ਨੇ ਝੀਲਾਂ ਬਣਾਤੀਆਂ ਇੱਥੇ ਮਾਨ ਸਾਹਿਬ ਨੇ।
ਇਹ ਆ ਗਏ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਪੁੱਛੋ। ਆ ਗਏ ਬਾਊ ਜੀ, ਇਹਨਾਂ ਨੂੰ ਪੁੱਛੋ।
ਨਾ ਨਾ, ਇਹਨਾਂ ਨੂੰ ਅਬਦੁਲ ਜੀ ਨੂੰ ਜਾਣ ਦਿਓ। ਅਬਦੁਲ ਜੀ ਆਪ ਗਿੱਲੇ ਹੋ ਗਏ ਨੇ।
ਇਹ ਪੁੱਛੋ ਜੀ ਇਹਨਾਂ ਦੀ।
ਅਬਦੁਲ ਜੀ, ਕਿੰਨੇ ਪਾਣੀ ਚੋਂ ਆਏ ਹੋ?
ਮੈਂ ਬਿਲਕੁਲ ਪਾਣੀ ਚ ਨਹੀਂ ਹਾਂ, ਬਿਲਕੁਲ ਸਾਫ਼ ਪਿਆ ਦੇਖੋ।
ਅੱਛਾ ਜੀ, ਇੱਧਰਲੇ ਪਾਸੇ ਵੀ
ਮੈਂ ਵਕੀਲ ਹਾਂ, ਸਮੱਸਿਆ ਸਭ ਨੂੰ ਪਤਾ ਹੈ, ਆਪਾਂ ਰਲ ਕੇ ਕਿਉਂ ਨਹੀਂ ਸਮਾਧਾਨ ਕਰਦੇ?
ਹਾਂ ਬਿਲਕੁਲ। ਹੱਲ ਕਿੱਦਾਂ ਹੋਊਗਾ ਅਬਦੁਲ ਜੀ? ਮੈਨੂੰ ਇੱਕ ਗੱਲ ਦੱਸੋ, ਕਿੱਦਾਂ ਹੱਲ ਹੈ?
ਰਲ ਕੇ ਸਮਾਧਾਨ ਕਿੱਦਾਂ ਹੋਊਗਾ?
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ।
ਆਹ ਦੇਖੋ, ਆਹ ਦੇਖੋ, ਆਹ ਕੀ ਹੈ ਜੀ?
ਮੈਂ ਦੇਖੋ ਕੋਰਟ 'ਚ ਬਹਿਸ ਨਹੀਂ ਕਰ ਰਿਹਾ, ਮੇਰੀ ਗੱਲ ਸਮਝੋ, ਆਪਾਂ ਸਾਰੇ ਭਰਾ ਹੈਗੇ ਆ।
ਆਪਾਂ ਕੋਰਟ 'ਚ ਨਹੀਂ ਕਰਦੇ ਪਏ।
ਦੇਖੋ ਸੀਵਰੇਜ ਸਮੱਸਿਆ ਨਾ ਅੱਜ ਆਮ ਆਦਮੀ ਪਾਰਟੀ ਦੇਣ ਨਹੀਂ ਹੈਗੀ, ਮੈਂ ਇਹ ਵੀ ਨਹੀਂ ਕਹਿੰਦਾ ਕਾਂਗਰਸ ਦੇਣ ਹੈ।
ਇਹ ਕਾਂਗਰਸ ਦੀ ਦੇਣ ਹੈ।
ਜਿਹੜੀ ਸੀਵਰੇਜ ਸਮੱਸਿਆ ਇਹ ਮੁੱਢਲੀ ਸਮੱਸਿਆ ਹੈ, ਮੇਜਰ ਸਮੱਸਿਆ, ਬਹੁਤ ਪੁਰਾਣੀ ਸਮੱਸਿਆ ਹੈ।
ਬਿਲਕੁਲ।
ਸਰਕਾਰ ਕਾਂਗਰਸ ਦੀ ਵੀ ਰਹੀ ਹੈ, ਸਰਕਾਰ ਅਕਾਲੀਆਂ ਦੀ ਵੀ ਰਹੀ ਹੈ, ਸਰਕਾਰ ਰਹੀ ਹੈ ਬੀਜੇਪੀ ਦੀ ਵੀ।
ਹੂੰ ਹੂੰ
ਕਿਆ ਉਸ ਵੇਲੇ ਰਿਜ਼ੋਲਵ ਹੋ ਗਈ? ਹੋ ਗਈ ਉਸ ਵੇਲੇ ਰਿਜ਼ੋਲਵ? ਨਹੀਂ ਹੋਈ, ਕਿਉਂਕਿ ਜਿਹੜੀ ਪਾਈਪਲਾਈਨ ਪਈਆਂ ਹੋਈਆਂ ਨੇ, ਦੇਖੋ ਪੋਪੂਲੇਸ਼ਨ ਵਧੀ, ਕੰਜ਼ੰਪਸ਼ਨ ਵੱਧ ਗਈ।
ਮੈਂ ਤੁਹਾਨੂੰ ਦੱਸਦਾ ਅਬਦੁਲ ਸਾਹਿਬ, ਇਸ ਇਲਾਕੇ ਦੇ ਵਿੱਚ ਪਾਪੂਲੇਸ਼ਨ ਨਹੀਂ ਵੱਧੀ।
ਵਿਸ਼ਾਲ ਜੀ ਇੱਕ ਮਿੰਟ, ਇੱਕ ਮਿੰਟ ਵਿਸ਼ਾਲ ਜੀ,
ਮੇਰਾ ਮਹੱਲਾ ਹੈਗਾ 6 ਨੰਬਰ ਗਲੀ, ਮੈਂ ਉੱਥੇ ਦਾ ਰਹਿਣ ਵਾਲਾ ਵਾਂ, ਨਿਵਾਸੀ ਉੱਥੇ ਦਾ। ਸਾਡੀ ਗਲੀ ਉੱਦਾਂ ਦੀ ਉੱਦਾਂ, ਸਾਡੇ ਮਕਾਨ ਐਜ਼ it ਤੇ ਐਜ਼ it ਹੈ। ਮੈਨੂੰ ਆਹ ਦੱਸਿਆ ਜਾਵੇ, ਇੱਥੇ ਕੋਈ ਕਲੋਨੀ ਹੁੰਦੀ, ਮੈਂ ਤਾਂ ਸਮਝਦਾ ਪਾਪੂਲੇਸ਼ਨ ਵੱਧ ਗਈ। ਇੱਥੇ ਕਿੱਲਿਆਂ 'ਚ ਕਲੋਨੀ ਕੱਢਤੀ ਨਵੀਂ, ਪਾਪੂਲੇਸ਼ਨ ਵੱਧ ਗਈ, ਪਾਣੀ ਆ ਗਿਆ। ਇੱਥੇ ਕਿਹੜੀ ਪਾਪੂਲੇਸ਼ਨ ਵੱਧ ਗਈ? ਮੈਂ ਤੁਹਾਨੂੰ ਅਬਦੁਲ ਜੀ ਇਹਦੀ ਰਾਏ ਦਿੰਦਾ, ਜਿਹੜਾ ਇਸ ਇਲਾਕੇ ਦਾ ਪਾਣੀ ਹੈ, ਹਰਗੋਬਿੰਦ ਨਗਰ, ਸ਼ਿਵਾਜੀ ਨਗਰ ਦਾ ਪਾਣੀ ਦਾ ਇੱਕ ਪਾਈਪ ਇਹ ਡਾਇਰੈਕਟ ਪਾਇਆ ਜਾਵੇ, ਜਿਹੜਾ ਟਰਾਂਸਪੋਰਟ ਨਗਰ ਦਾ, ਫੋਕਲ ਪੁਆਇੰਟ ਦਾ, ਮੋਤੀ ਨਗਰ ਦਾ ਜਿਹੜਾ ਪਾਣੀ ਆਂਦਾ, ਉਹਦੀ ਡਰੇਨ ਵਾਟਰ ਲਾਈਨ ਸਿੱਧੀ ਜੋੜਨੀ ਚਾਹੀਦੀ ਹੈ, ਇਸ ਇਲਾਕੇ 'ਚ ਮਾਰ ਨਹੀਂ ਪਏਗੀ। ਇਹ ਮੇਰੇ ਕੋਲ ਲਿਖ ਕੇ ਲੈ ਲਓ।
ਵਿਸ਼ਾਲ ਜੀ ਇੱਧਰ, ਇਹ ਮੌਜੂਦਾ ਸਰਕਾਰ ਦੀ ਦੇਣ ਹੈ। ਇਹ ਹਾਲੇ 2 ਮਹੀਨੇ ਨਹੀਂ ਹੋਏ ਬਣੇ ਨੂੰ। ਆਹ ਦੇਖੋ, ਬਿਨਾਂ ਵਿੱਚੇ ਨੀਂਹ ਨਹੀਂ ਪਾਈ। ਇਹ ਮੌਜੂਦਾ ਸਰਕਾਰ ਦੀ ਦੇਣ ਹੈ।
ਇੱਕ ਮਿੰਟ, ਇੱਕ ਮਿੰਟ।
ਮੈਂ ਦੇਖ ਲਿਆ, ਦੇਖ ਲਿਆ।
ਮੌਜੂਦਾ ਸਰਕਾਰ ਦੀ ਦੇਣ ਹੋਰ ਦੱਸਦਾ, ਉਹ ਮੇਨ ਲਾਈਨ ਹੈ, ਉਹ ਮੇਨ ਲਾਈਨ ਨੀਵੀਂ ਹੈ,
ਉਹ ਹਾਂ,
ਓਏ ਸੁਣ ਤਾਂ ਲੋ,
ਇਹ ਨੀਵੀਂ ਹੈ, ਉਹ ਮੇਨ ਲਾਈਨ ਉੱਚੀ ਹੈ।
ਉਹ ਸੁਣੋ ਇੱਕ ਮਿੰਟ,
ਜਰਨਲਿਸਟ ਸਾਹਿਬ ਦਾ ਜਵਾਬ।
ਇਹ ਮੇਨ ਲਾਈਨ, ਇਹ ਮੌਜੂਦਾ ਸਰਕਾਰ ਦੀ ਦੇਣ ਹੈ।
ਓਏ ਇੱਕ ਮਿੰਟ ਸੁਣ ਤਾਂ ਲੋ ਜਰਨਲਿਸਟ।
ਇੱਕ ਮਿੰਟ, ਇੱਕ ਮਿੰਟ, ਮੇਰਾ ਵੀ
ਜਦੋਂ ਗਲਤੀ ਹੋਵੇ, ਗਲਤੀ ਦਾ ਅਹਿਸਾਸ ਨਹੀਂ ਕਰਨਾ। ਅਸੀਂ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ। ਅਸੀਂ ਆਪਣਾ ਬੂਟ ਸੁੱਕੇ ਲੈ ਕੇ ਆ ਗਏ ਤਾਂ ਇਹ ਥੋੜਾ ਮਤਲਬ ਹੈ ਵੀ ਇੱਥੇ ਪਾਣੀ ਨਹੀਂ ਹੈਗਾ, ਕੋਈ ਮਰਦਾ ਨਹੀਂ ਪਿਆ। ਇੱਥੇ ਲੋਕੀ ਮਰ ਗਏ। ਪਿਛਲੇ ਵਾਰੀ ਮੀਂਹ ਦੇ ਵਿੱਚ ਪਾਣੀ ਆਇਆ, ਕਿਸੇ ਦੇ ਘਰੇ ਲੇਡੀ ਡੈਥ ਹੋ ਗਈ।
ਹਾਂ।
ਇਹ ਜਾਈਏ ਕਿਵੇਂ ਰੋਟੀ ਖਾਣ ਆ ਕੇ? ਵਿਸ਼ਾਲ ਜੀ, ਉੱਥੇ ਆ ਕੇ ਬਾਹਰ ਦੇਖੋ ਤੁਸੀਂ,
ਉਹ ਭਰਾਵਾ, ਤੂੰ ਮੈਨੂੰ ਵਿੱਚ ਸੱਚੀ ਜਾ ਰਿਹਾ।
ਉੱਧਰ ਆਓ ਨਾ, ਤੇ ਤੁਹਾਨੂੰ ਪਾਣੀ ਕੁਝ ਨਜ਼ਰ ਹੀ ਨਹੀਂ ਆ ਰਿਹਾ। 2 ਨੰਬਰ ਗਲੀ ਜਾਓ, ਤੁਹਾਨੂੰ ਪਤਾ ਲੱਗਦਾ 1 ਨੰਬਰ ਗਲੀ 'ਚ ਜੰਨਤ ਹੈ, ਜੰਨਤ।
ਇੱਕ ਨੰਬਰ ਗਲੀ ਜਾਓ,
ਮੈਂ ਸੁੱਕੇ ਸੁੱਕੇ ਜਾਊਂਗਾ।
ਬੂਟ ਗਿੱਲੇ ਕਰੋ ਆਪਣੇ।
ਆਹ ਦੇਖੋ ਜੀ, ਵਿਚਾਰੇ ਸਾਡੀ ਵੀਡੀਓ ਵੀ ਬਣਾ ਰਹੇ ਨੇ।
ਭਾਈ ਸਾਹਿਬ, ਉਹ ਸੁਪਨਾ ਚੀਜ਼ ਦੇਖਣ ਉੱਥੇ ਕਿਉਂ ਜਾਂਦੇ, ਇੱਥੇ ਆਓ।
ਮੈਂ ਤਾਂ ਨਹੀਂ ਆਣਾ ਜੀ, ਤੁਸੀਂ ਆ ਜਾਓ। ਤੁਸੀਂ ਚੱਪਲਾਂ ਪਾਈਆਂ ਨੇ ਤਾਂ ਕਰਕੇ ਕਹਿ ਰਿਹਾ।
ਕੁਰਬਾਨੀ ਮੰਗਦਾ ਹੈ ਨਾਲਾ।
ਗੱਲ ਏਦਾਂ, ਇਹ ਨਾਲੇ ਦੀ ਦਿੱਕਤ ਅੱਜ ਦੀ ਨਹੀਂ ਹੈਗੀ।
ਬਿਲਕੁਲ
ਨਾਲੇ ਦੀ ਦਿੱਕਤ ਜਿਹੜੀ ਹੈਗੀ ਹੈ, ਸਾਨੂੰ ਹੈਗੀ 5 ਸਾਲ ਤੋਂ ਜ਼ਿਆਦਾ, 5 ਸਾਲ ਤੋਂ ਜ਼ਿਆਦਾ ਦਿੱਕਤ ਹੈ।
ਬਿਲਕੁਲ।
ਨਾਲਾ ਉੱਚਾ ਹੋਣ ਦੇ ਕਾਰਨ ਸਾਨੂੰ ਇਹਦੀ ਦਿੱਕਤ ਹੈ।
ਹੂੰ
ਨਾਲਾ ਦਿੱਕਤ ਹੋਣ ਦੇ ਕਰਕੇ ਇਹਦੀਆਂ ਜਿਹੜੀਆਂ ਰੋਡ ਜਾਲੀਆਂ ਆ, ਉਹ ਨਹੀਂ ਬਣੀ।
ਹੂੰ
ਰੋਡ ਜਾਲੀਆਂ ਬਣੀਆਂ ਨਹੀਂ ਆ ਇਹਦੀਆਂ, ਰੋਡ ਜਾਲੀਆਂ ਬਣੀਆਂ, ਨਾਲੇ ਦੀ ਸਫਾਈ ਨਹੀਂ ਹੋਈ।
ਹੂੰ ਹੂੰ
ਰੋਡ ਜਾਲੀਆਂ ਬਣ ਜਾਣ ਜ਼ਿਆਦੀਆਂ, ਨਾਲੇ ਦੀ ਸਫਾਈ ਹੋ ਜੇ ਚੰਗੀ ਤਰ੍ਹਾਂ। ਰੋਡ ਜਾਲੀਆਂ ਘੱਟ ਆ, ਜ਼ਿਆਦੀਆਂ ਰੋਡ ਜਾਲੀਆਂ ਬਣ ਜਾਣ, ਇਹ ਜਾਣੀ ਕਿ ਸਹੀ ਹੋ ਸਕਦਾ ਕੰਮ। ਜਿਹੜਾ ਪਾਣੀ ਹੈ, ਇਹ ਇਕੱਲਾ ਇੱਥੇ ਦਾ ਨਹੀਂ ਹੈਗਾ, ਬੱਸ ਸਟੈਂਡ ਦਾ, ਢੰਡਾਰੀ, 32 sector, focal point, ਇਹ ਟਰਾਂਸਪੋਰਟ ਨਗਰ, ਇਹ ਸਾਰਾ ਪਾਣੀ ਇੱਥੇ ਆਉਂਦਾ।
ਹਾਂ, focal point, ਟਰਾਂਸਪੋਰਟ ਨਗਰ। ਕਿਉਂ ਨਹੀਂ ਫਿਰ ਉਹਦੀ ਸੀਵਰ ਲਾਈਨ ਅਲੱਗ ਜੋੜੀ ਜਾ ਸਕਦੀ ਬੁੱਢੇ ਨਾਲੇ 'ਚ?
ਜਿਹੜਾ ਕਾਰਪੋਰੇਸ਼ਨ ਦੇ ਅਫਸਰ ਆ, ਥੋੜ੍ਹੀ ਦੇਰ ਪਹਿਲੇ ਹੁਣ ਹੀ ਇੱਥੇ ਆਏ ਸੀਗੇ, ਉਹ ਆਪਣਾ 5 ਮਿੰਟ ਖੜ੍ਹ ਕੇ ਆਪਣੀ ਖਾਨਾ ਪੂਰੀ ਕਰਕੇ ਇੱਥੋਂ ਚਲੇ ਗਏ।
ਹੂੰ ਹੂੰ ਟਾਈਮ ਹੋ ਗਿਆ ਨਾ ਘਰੇ ਜਾਣ ਦਾ, 5 ਵੱਜ ਗਏ।
ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਹੂੰ
ਦੇਖੋ, ਜਦੋਂ ਅਸੀਂ ਧਰਨਾ ਲਾਉਂਦੇ ਹਾਂ, ਸਾਨੂੰ ਕਹਿੰਦੇ ਤੁਸੀਂ ਧਰਨਾ ਲਾਉਂਦੇ ਆ, ਤੁਸੀਂ ਆਹ ਕਰਦੇ ਹੋ।
ਹੂੰ ਹੂੰ
ਅਸੀਂ ਇਹ ਕੋਈ ਵੀ ਹੈ, ਚਾਹੇ ਕੋਈ ਐਕਸ MLA ਆ, ਚਾਹੇ ਮੌਜੂਦਾ MLA ਆ, ਅਸੀਂ ਦੋਨਾਂ ਜਿਹਨੇ ਪਹਿਲੇ ਬਣਾਇਆ ਨਾਲਾ ਨਹੀਂ, ਕੁਛ ਉਹਨਾਂ ਕੋਲ ਗਲਤੀ ਹੋਈ ਵੀ ਨਾਲਾ ਉੱਚਾ ਹੋ ਗਿਆ, ਦੂਜੇ ਕੋਲ ਇਹ ਗਲਤੀ ਹੋ ਗਈ ਤਾਂ ਕੰਧ ਬਣਾਤੀ,
ਚਾਹੇ ਮੌਜੂਦਾ ਹੈ। ਹੂੰ ਹੂੰ ਬਿਲਕੁਲ, ਇਹ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਹੈ।
ਕੰਧ ਬਣਾਤੀ।
ਸੁਮੋ ਸਾਡੇ ਨਾਲ ਮੌਜੂਦ ਹੈ, ਸੁਮੋ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਆਪਣੇ ਮਹੱਲੇ ਦਾ ਹੱਲ ਕਰ ਲਓਗੇ?
ਬਾਈ ਜੀ, ਮਨ ਜਿਹੜਾ ਬੜਾ ਨਮੋਸ ਹੈ ਅੱਜ।
ਅੱਜ ਬੜੇ ਲੋਕਾਂ ਨੇ ਝਿੜਕਿਆ ਹੋਣਾ।
ਦੇਖੋ, ਝਿੜਕਾ ਦਾ ਖਾਨ ਦਾ ਹੁਣ ਸਾਡਾ ਨਜ਼ਰ ਹੀ ਆ ਰਿਹਾ ਵੈ।
ਹੂੰ
ਜਿਸ ਦਿਨ ਇਸ ਨਾਲੇ ਦਾ ਉਦਘਾਟਨ ਹੋਇਆ ਸੀਗਾ, ਉਦੋਂ ਕਾਂਗਰਸ ਦੀ ਸਰਕਾਰ ਸੀ, ਮੌਜੂਦਾ MLA ਸ਼੍ਰੀ ਸੁਰਿੰਦਰ ਡਾਵਰ ਜੀ ਸੀਗੇ।
ਹੂੰ ਹੂੰ ਹੂੰ
ਜਦੋਂ ਇਸ ਨਾਲੇ ਦਾ ਉਦਘਾਟਨ ਹੋਇਆ, ਉਦੋਂ ਤੋਂ ਅੱਜ ਤੱਕ 5 ਸਾਲ ਹੋ ਚੁੱਕੇ ਹੋਣੇ ਆ, ਅਸੀਂ ਪਿੱਟਦੇ ਆ ਰਹੇ ਆ।
ਠੀਕ ਹੈ, ਨੋ ਡਾਊਟ ਪ੍ਰੋਜੈਕਟ ਚੰਗਾ ਲਿਆਂਦਾ ਗਿਆ, ਪਰ ਉਹਨੂੰ ਢੰਗ ਨਾਲ ਕੀਤਾ ਨਹੀਂ ਗਿਆ।
ਮੇਰੀ ਇੱਕ ਗੱਲ ਸੁਣੋ, ਤੁਸੀਂ ਗਏ ਹੋ ਤੁਸੀਂ ਈਸਾ ਨਗਰ ਵਾਲੀ ਪੁਲੀ ਤੇ?
ਭਾਜੀ ਮੈਂ
ਉਹ ਪ੍ਰੋਜੈਕਟ ਸ਼੍ਰੀ ਸਤਪਾਲ ਗੁਸਾਈ ਜੀ ਨੇ ਬਣਾਇਆ ਸੀਗਾ। ਉਹ ਪ੍ਰੋਜੈਕਟ ਇੰਨਾ ਸੋਹਣਾ ਬਣਿਆ ਕਿ ਉੱਥੇ ਪਾਣੀ ਨਹੀਂ ਖੜਾ ਹੁੰਦਾ। ਇਹ ਪ੍ਰੋਜੈਕਟ ਕੀ ਹੈ? ਵਿੱਚ ਥੜੇ ਜਿਹੇ ਬਣਾਤੇ, ਟਰਾਂਸਫਾਰਮਰ ਲਗਾਤੇ, ਉਹ ਰੋਡ ਵਰਗਾ ਡਿਵੈਲਪਮੈਂਟ ਕਰਦੇ ਫਿਰ ਕਰਨਾ ਸੀ ਤਾਂ।
ਇਹ ਸੇਮ ਉਹੀ ਜਿਹੜੇ ਠੇਕੇਦਾਰ ਸਾਹਿਬ ਹੈ, ਉਹਨਾਂ ਨੇ ਹੀ ਇਹ ਨਾਲਾ ਬਣਾਇਆ।
ਅੱਛਾ।
ਉਹਨਾਂ ਦਾ ਹੀ ਇਹ ਪ੍ਰੋਜੈਕਟ ਹੈ, ਆਰਕੀਟੈਕਟ ਵੀ ਉਹੀ ਹੈ। ਸਮੱਸਿਆ ਇਹ ਹੈ, ਜਿਹੜੇ ਕਮਾਂਡ ਦੇ ਰਹੇ ਹੈ ਉਹ ਸਹੀ ਤਰੀਕੇ ਨਾਲ ਨਹੀਂ ਦੇ ਰਹੇ। ਸੀਵਰ ਲਾਈਨ ਦਾ ਕਨੈਕਸ਼ਨ ਕੀਤਾ ਗਿਆ, ਅਗਲਾ ਮਹੱਲਾ ਉੱਚਾ, ਇਹ ਨੀਵਾਂ ਹੈ।
ਮੈਂ ਤੁਹਾਨੂੰ ਉੱਥੇ ਮੈਂ ਤੁਹਾਨੂੰ ਉੱਥੇ ਖੜ ਕੇ ਵਾਅਦਾ ਕਰਕੇ ਜਾਣਾ, ਅਗਰ ਮੈਂ ਜਿਸ ਤਰ੍ਹਾਂ ਕਹਿ ਰਿਹਾ ਅਗਰ ਉਸ ਤਰ੍ਹਾਂ ਕਾਰਪੋਰੇਸ਼ਨ ਕਰ ਲਵੇਗੀ ਨਾ, ਮੈਂ ਕਹਿੰਦਾ ਇਸ ਮਹੱਲੇ ਪਾਣੀ ਨਹੀਂ ਆਊਗਾ।
ਸੀਵਰ ਲਾਈਨ ਬੈਕ ਮਾਰ ਗਈ।
ਟਰਾਂਸਪੋਰਟ ਨਗਰ, ਮੋਤੀ ਨਗਰ, ਫੋਕਲ ਪੁਆਇੰਟ ਦਾ ਕਨੈਕਸ਼ਨ ਜਿਹੜਾ ਪਾਈਪ ਜਿਹੜਾ ਨਾਲੇ ਦਾ ਡਰੇਨ ਵਾਟਰ ਜਿਹੜਾ ਆਂਦਾ, ਰੇਨਿੰਗ ਵਾਟਰ ਜਿਹੜਾ ਆਂਦਾ ਵਾ, ਉਹਦਾ ਸਿੱਧਾ ਇੱਕ ਪਾਈਪ ਦੇਣ ਬੁੱਢੇ ਦਰਿਆ ਨੂੰ। ਉਸ ਤੋਂ ਬਾਅਦ ਇਹ ਦੋ ਮਹੱਲੇ ਰਹਿ ਗਏ, ਹਰਗੋਬਿੰਦ ਨਗਰ ਤੇ ਇੱਕ ਆਹ ਮਹੱਲਾ ਰਹਿ ਗਿਆ। ਈਸਾ ਨਗਰੀ ਦਾ ਪਾਣੀ ਦੇ ਉੱਧਰਲੀ ਵੱਡੇ ਨਾਲੇ ਚੋਂ ਹੀ ਆਂਦਾ। ਫਿਰ ਮੈਨੂੰ ਆਹ ਦੱਸ ਦਿਓ, ਪਾਣੀ ਦੀ ਇੱਕ ਬੂੰਦ ਖੜੂਗੀ?
ਤੁਹਾਡੀ ਗੱਲ ਨਾਲ
ਅਗਰ ਪ੍ਰੈਸ਼ਰ ਬੰਦ ਕਰ ਦਿੱਤਾ ਜਾਵੇ ਪਿੱਛੋਂ ਦੀ, ਸਾਰੇ ਇਲਾਕੇ ਦਾ ਪ੍ਰੈਸ਼ਰ ਬਿਲਡ ਕਰ ਖਤਮ ਕਰਕੇ ਬੁੱਢੇ ਦਰਿਆ ਛੱਡ ਦਿੱਤਾ ਜਾਵੇ, ਇਹ ਤਾਂ ਬੁੱਢੇ ਦਰਿਆ 'ਚ ਜਾ ਹੀ ਰਿਹਾ।
ਭਾਜੀ 100% ਤੁਹਾਡੀ ਗੱਲ ਨਾਲ ਐਗਰੀ ਆ। ਇੱਕ ਨੂੰ ਬਚਾਉਣ ਵਾਸਤੇ ਦੂਜਾ ਡੁਬਾਨ ਦਿੱਤਾ ਜਾਂਦਾ ਹੈ। ਜੇ ਪ੍ਰੋਪਰ ਤਰੀਕੇ ਨਾਲ ਸਾਡੇ ਇਲਾਕੇ 'ਚ ਇੱਥੇ ਵਰਕ ਹੋਵੇ ਤੇ ਢੋਕਾ ਮਹੱਲਾ ਡੁੱਬ ਜਾਂਦਾ, ਢੋਕਾ ਨੂੰ ਬਚਾਉਣ ਲਈ ਆਹ ਮਹੱਲਾ ਡੁਬੋਇਆ ਜਾਂਦਾ।
ਮੋਟਰਾਂ ਵੱਡੀਆਂ ਲੱਗੀਆਂ ਹੋਣ,
ਇਹ ਰਾਜਨੀਤੀ ਦੀ ਭੇਟ ਚੜ ਰਿਹਾ। ਇਹ ਕਸੂਰ ਜਿਹੜਾ ਹੈ ਕਿਸੇ ਦਾ ਨਹੀਂ ਹੈਗਾ, ਇਹ ਕਸੂਰ ਰਾਜਨੀਤੀ ਦਾ।
ਬਿਲਕੁਲ।
ਪਿਛਲੀ ਵਾਰੀ ਲਾਸਟ ਟਾਈਮ ਤੁਹਾਨੂੰ ਯਾਦ ਹੋਏਗਾ, ਢੋਕਾਂ 'ਚ ਐਡਾ ਐਡਾ ਪਾਣੀ ਆ ਗਿਆ ਸੀ। ਅੱਜ ਢੋਕਾਂ ਨੂੰ ਬਚਾਉਣ ਵਾਸਤੇ ਜੇ ਇੱਥੇ ਆਪਾਂ ਸਹੀ ਤਰੀਕੇ ਨਾਲ ਕੰਮ ਕਰੀਏ, ਇਹ ਪਾਣੀ ਢੋਕਾਂ 'ਚ ਜਾਂਦਾ, ਢੋਕਾ ਡੁੱਬ ਜਾਂਦੀ ਹੈ। ਉਹਨੂੰ ਬਚਾਉਂਦੇ ਆ ਤੇ ਨਿਊ ਸ਼ੇਰ ਨਗਰ ਡੁੱਬ ਜਾਂਦਾ। ਆਹ ਹਾਲਾਤ ਹੈ ਜੀ।
ਸਰ ਵਿਸ਼ਾਲ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਭਾਜੀ। ਜਿਹੜਾ ਨਾਲੇ ਦਾ ਹੱਲ ਕੀ ਹੋ ਸਕਦਾ? ਮਹੱਲੇ ਵਾਲਿਆਂ ਨੇ ਪ੍ਰੋਟੈਸਟ ਕੀਤਾ ਸੀਗਾ।
ਸਰ ਨਾਲੇ ਦਾ ਤਾਂ ਹੁਣ ਇਹ ਆ ਵੀ ਇਹ ਤਾਂ ਨਾਲੇ ਵਾਲੇ ਹੀ ਦੱਸਣਗੇ, ਇਹਨਾਂ ਨੇ ਰੋਡ ਲੈਵਲ ਉੱਚੇ ਚੁੱਕਤੇ ਜੀ।
ਅੱਛਾ।
ਹੁਣ ਜਿਹੜਾ ਨਿਊ ਸ਼ਿਵਾਜੀ ਨਗਰ ਨੀਵਾਂ ਹੋ ਗਿਆ ਜੀ, ਪਾਣੀ ਉਹਨੂੰ ਰੋਡ ਜਾਲੀਆਂ ਬਣੀਆਂ ਹੋਈਆਂ, ਪਰ ਉਹ ਜਿੰਨੀ ਕਪੈਸਿਟੀ ਹੈ ਸੀਵਰ ਤੋਂ ਉਸੇ ਹਿਸਾਬ ਨਾਲ ਲੈ ਕੇ ਖਾਲੀ ਕਰੇਗਾ ਜੀ ਉਹਨੂੰ।
ਬਿਲਕੁਲ। ਤੇ ਇਹਦਾ ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਹੈਗਾ ਇਹਦੇ ਵਿੱਚ?
ਦੇਖੋ ਪਰਮਾਨੈਂਟ ਤਾਂ ਸਰ ਹੈ, B&R ਨੂੰ ਅਸੀਂ ਐਡਵਾਈਸ ਕੀਤੀ ਆ ਵੀ ਨਾਲੇ ਦੇ ਵਿੱਚ ਸਿੱਧੇ ਤੌਰ ਤੇ 45 ਡਿਗਰੀ ਤੇ ਰੋਡ ਜਾਲੀਆਂ ਪਾ ਦਿਓ ਤਾਂ ਕਿ ਪਾਣੀ ਦੀ ਕਪੈਸਿਟੀ ਜਿਹੜੀ ਜਲਦੀ ਨਿਕਲ ਜਾਵੇ।
ਬਿਲਕੁਲ। ਤੇ ਉਹਦੇ ਕੀ ਕਹਿੰਦੇ ਕੀ ਆ ਉਹ ਫਿਰ?
ਉਹ ਕਹਿੰਦੇ ਅਸੀਂ ਪਾ ਦਾਂਗੇ ਜੀ।
ਪਾ ਦਿੱਤਾ ਜਾਊਗਾ। ਕਦ ਤੱਕ ਇਹ ਫਿਰ ਪ੍ਰੋਸੈਸ ਕੀਤਾ ਜਾਊਗਾ?
ਸਰ ਐ ਤਾਂ ਹੁਣ ਉਹ ਜਾਂ ਤਾਂ ਤੁਸੀਂ ਐਸਸੀ ਰਣਜੀਤ ਨਾਲ ਗੱਲ ਕਰ ਲਓ ਜੀ, ਫਿਰ ਉਹੀ ਦੱਸ ਸਕਦੇ
ਫੋਨ ਨਹੀਂ ਚੱਕ ਰਹੇ।
ਉਹਨਾਂ ਦੇ ਐਸਸੀ ਮੋਹਨ ਲਾਲ ਜੀ ਨੇ।
ਨਹੀਂ, ਤੁਸੀਂ ਅਧਿਕਾਰੀ ਹੋ ਜਿਨ੍ਹਾਂ ਨੇ ਫੋਨ ਚੱਕ ਕੇ ਸਾਫ਼ ਗੱਲ ਕਹਿਤੀ ਕਿ ਇਹਦਾ ਹੱਲ ਕੀਤਾ ਜਾਊਗਾ, B&R ਨੂੰ ਕਿਹਾ ਗਿਆ ਵਾ, ਲੇਕਿਨ B&R ਇਹਦੇ ਵਿੱਚ ਕੋਈ ਤੁਹਾਨੂੰ ਲੱਗਦਾ ਕਿ ਹੱਲ ਕਰੇਗੀ ਕੁਝ ਮੰਥ ਦੇ ਵਿੱਚ?
ਨਹੀਂ, ਹੱਲ ਤਾਂ ਕਰਨਗੇ ਹੀ ਸਰ। ਉਹਨਾਂ ਦੀ ਐਮਐਲਏ ਸਾਹਿਬ ਨਾਲ ਵੀ ਡਿਸਕਸ਼ਨ ਹੋਈ ਆ ਮੌਕੇ ਤੇ ਵੀ ਇਹਨਾਂ ਰੋਡ ਤੁਸੀਂ ਇੱਕ ਇੱਕ ਜਾਲੀ ਪਾਓ ਇਹਦੇ ਵਿੱਚ ਜਿਹੜੀ ਡਾਇਰੈਕਟ ਇਹ, ਕਿਉਂਕਿ ਨਾਲੇ ਵਿੱਚ ਅਸੀਂ ਸੀਵਰ ਦਾ ਪਾਣੀ ਸੁੱਟ ਸਕਦੇ, ਬਰਸਾਤੀ ਤਾਂ ਅਸੀਂ ਪਾ ਹੀ ਸਕਦੇ ਹਾਂ ਜੀ।
ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂ, ਉਹ ਕਹਿੰਦੇ ਅਸੀਂ ਪਾ ਦਿਆਂਗੇ ਜੀ, ਐਡਵਾਈਸ ਮੰਨ ਗਏ ਸੀ, ਐਗਰੀ ਕਰ ਗਏ ਸੀਗੇ ਸਰ।
ਚਲੋ, ਆਸ ਹੋਊਗੀ ਕਿ ਸ਼ਿਵਾਜੀ ਨਗਰ ਡੁੱਬਣ ਤੋਂ ਬਚੇਗਾ।
ਜੀ ਜੀ, ਬਿਲਕੁਲ ਸਰ, ਬਿਲਕੁਲ।
Thank you Randhir ਭਾਜੀ। ਇਹ ਹਾਲਾਤ ਨੇ ਦਸਤੂਰ, ਇਹ ਹਾਲਾਤ ਨੇ Ludhiana ਦੇ ਉਸ ਪੋਸ਼ ਇਲਾਕੇ ਦੇ, ਜਿੱਥੇ ਹਰਗੋਬਿੰਦ ਨਗਰ ਨਿਕਲਦਾ ਵਾ, ਵੱਡੇ ਵੱਡੇ ਫੂਡ ਪੁਆਇੰਟ ਜਿਹੜੇ ਨਿਕਲਦੇ ਨੇ। ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਸੀਗੀ, ਦਿਖਾਈ ਵੀ ਹੈ, ਗਰਾਊਂਡ ਤੋਂ ਦਿਖਾਈ ਹੈ, ਹਰ ਵਾਰ ਦਿਖਾਉਂਦੇ ਆ। ਲੇਕਿਨ ਕਾਰਪੋਰੇਸ਼ਨ ਦੇ ਕਈ ਅਧਿਕਾਰੀ ਜਿਨ੍ਹਾਂ ਨੇ ਇਹ ਟੈਂਡਰ ਲਿੱਤਾ, ਜਿਹੜੀ ਕੰਪਨੀ ਟੈਂਡਰ ਲਿੱਤਾ, ਉਸ ਨੂੰ ਚਾਹੀਦਾ ਸੀਗਾ ਕਿ ਅੱਗੇ ਜਦੋਂ ਬੰਨ ਬਣਾ ਦਿੱਤਾ ਜਾਵੇ ਕਿ ਲੱਕੇ ਸਿਧਾਣੇ ਹੋਣਾ ਨੇ ਨਾਲਾ ਨਹੀਂ ਬੰਦ ਕੀਤਾ, ਲੱਕੇ ਸਿਧਾਣਾ ਨੇ ਸਤਲੁਜ ਦਰਿਆ ਹਜੇ ਬੰਨ ਨਹੀਂ ਲਾਇਆ। ਅਗਰ ਉਹ ਬੰਨ ਲਾ ਦੇਣਗੇ ਤਾਂ ਸੋਚ ਲਓ ਹਾਲਾਤ ਕੀ Ludhiana ਸ਼ਹਿਰ ਦੇ ਹੋ ਜਾਣਗੇ। ਲੇਕਿਨ ਉਸ ਤੋਂ ਪਹਿਲੇ ਸਬਕ ਲੈਣਾ ਚਾਹੀਦਾ ਕਾਰਪੋਰੇਸ਼ਨ ਨੂੰ ਕਿ ਕਾਹਦੇ ਲੋਕਾਂ ਨੂੰ ਡੁਬਾਉਂਦੇ ਹੋ, ਕਾਹਦੇ ਲੋਕਾਂ ਦੇ ਉਹ ਘਰਾਂ ਦੇ ਇਲੈਕਟ੍ਰੋਨਿਕ ਸਮਾਨ, ਇਲੈਕਟ੍ਰਿਕ ਜੋ ਵੀ ਉਹਨਾਂ ਦੇ ਸਮਾਨ ਹੁੰਦੇ ਨੇ, ਸਾੜਦੇ ਹੋ, ਖਰਾਬ ਕਰਦੇ ਹੋ, ਉਹਨਾਂ ਦਾ ਹਰਜਾਨਾ ਕੌਣ ਭਰੇਗਾ? ਕਿ ਉਹ ਲੋਕ ਨਵੇਂ ਨਵੇਂ ਇੰਸਟਰੂਮੈਂਟ ਲੈਣ ਨੂੰ ਬੈਠੇ ਨੇ? ਕਿ ਉਹ ਲੋਕਾਂ ਨੂੰ ਕਿਹੜੀ ਦੋ ਨੰਬਰ ਦੀ ਕਮਾਈ ਹੈ ਕਿ ਨਵੇਂ ਮਸ਼ੀਨਾਂ ਲੈ ਲੈਣਗੇ, ਨਵੇਂ ਫਰਿੱਜ ਲੈ ਲੈਣਗੇ, ਨਵੀਆਂ ਪਾਣੀ ਦੀ ਮੋਟਰਾਂ ਲੈ ਲੈਣਗੇ? ਕਿਹੜੇ ਉਹਨਾਂ ਦੇ ਵੱਡਿਆਂ ਦੇ ਕਾਰਖਾਨੇ ਜਾਂ ਵੱਡੀ ਦੋ ਨੰਬਰ ਦੀ ਕਮਾਈ ਕਰਦੇ? ਇਲਾਕੇ ਦੇ ਵਿੱਚ ਇੰਨੇ ਸਮਾਨ ਖਰਾਬ ਹੁੰਦਾ ਜਿਹਦਾ ਕਹਿਣਾ ਲੈ ਰੱਬ ਦਾ ਨਾਮ। ਹੁਣ ਦੇਖਦੇ ਹਾਂ ਦਸਤੂਰੇ Ludhiana ਦਾ ਹਲਕਾ ਸੈਂਟਰ ਦਾ ਨਾਲਾ ਨੁਹਾਰ ਬਦਲੇਗਾ ਕਿ ਲੋਕ ਹੁਣ ਘਰਾਂ ਦੇ ਬਾਹਰ ਇਸ਼ਤਿਹਾਰ ਲਗਾਉਣ ਨੂੰ ਇੰਤਜ਼ਾਰ ਕਰਨਗੇ ਕਿ ਇਹ ਮਕਾਨ ਵਿਕਾਊ ਹੈ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.